ਖੇਤੀ ਦਾ ਇਸ ਨੂੰ ਸਰਕਾਰਾਂ ਨੇ ਬਹੁਤ ਲੰਮੇ ਸਮੇਂ ਤੋਂ ਫੇਲ ਕਰਨ ਤੇ ਤੁਲੀਆਂ ਹੋਈਆਂ। ਆਪ ਸਭ ਤੁਸੀਂ ਜਾਣੋ ਜੋ ਜੋ ਤੁਹਾਡੇ ਨਾਲ ਬੀਤਦੀ ਹੈ। ਭਰਾਵੋ, ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਪਣੇ ਕਰਤਾਰਪੁਰ ਖੇਤੀ ਕੀਤੀ। ਉਹਨਾਂ ਨੇ ਤੁਹਾਡੀ ਖੇਤੀ ਨੂੰ ਉੱਤਮ ਖੇਤੀ ਦਾ ਖਿਤਾਬ ਦਿੱਤਾ। ਉੱਤਮ ਖੇਤੀ, ਮੱਧ ਵਪਾਰ, ਨਿਖੇਧ ਚਾਕਰੀ। ਪਰ ਇਹ ਗੰਦੀਆਂ ਸਰਕਾਰਾਂ ਨੇ ਜੋ ਕਿਆ ਕਰਿਆ, ਉਸ ਨੂੰ ਅੱਜ ਉੱਪਰ ਲਿਆਂਦਾ ਤੇ ਜੋ ਖੇਤੀ ਹੈ ਉਸ ਨੂੰ ਨਿਖੇਧ ਧੰਦਾ ਬਣਾਇਆ। ਕੋਈ ਤੁਸੀਂ ਮਿਹਨਤ ਨਹੀਂ ਘਟਿਆ ਹੀ, ਕੋਈ ਦਾਣੇ ਉੱਭੀ ਨਹੀਂ ਘਟਣ ਦਿੱਤੀ। ਜੋ ਇਹ ਝੋਲੀ ਅੱਡ ਕੇ ਵਿਦੇਸ਼ਾਂ ਤੋਂ ਅਨਾਜ ਲਿਆਉਂਦੇ ਹੁੰਦੇ ਸੀ, ਉਸ ਅਨਾਜ ਦੀ ਤਰੁੱਟੀ ਨੂੰ ਤੁਸੀਂ ਆਪਣੀ ਜ਼ਮੀਨ ਨੂੰ ਆਪਣੇ ਸਰੀਰਾਂ ਤੇ ਕਿਰਤਾਂ ਹੱਥ ਝੱਲ ਕੇ ਇਸ ਦੇਸ਼ ਦੀ ਜੋ ਅਨਾਜ ਦੀ ਥੁੜੋਂ ਸੀ ਉਸ ਨੂੰ ਪੂਰਾ ਕੀਤਾ। ਪਰ ਇਹ ਸਰਕਾਰ ਚਾਹੇ ਕੋਈ ਵੀ ਆਈ, ਕਾਂਗਰਸ ਆਈ, ਉਸਨੇ ਵੀ ਇਸ ਨੂੰ ਇਸ ਪਾਸੇ ਕਿੱਤੇ ਤੇ ਕੋਈ ਧਿਆਨ ਨਹੀਂ ਦਿੱਤਾ, ਇਸ ਨੂੰ ਡੋਬਿਆ। ਉਦੋਂ ਬਾਅਦ ਆ ਝੂਠੇ ਨਾਅਰੇ ਲਾਉਣ ਵਾਲਾ ਮੋਦੀ ਆ ਗਿਆ। ਇਸ ਨੇ ਬਹੁਤ ਵੱਡੇ ਵੱਡੇ ਤੁਹਾਡੇ ਨਾਲ ਵਾਅਦੇ ਕੀਤੇ। ਮੈਂ ਪਹਿਲੀ ਹੀ ਮੀਟਿੰਗ में किसानों का कर्जा माफ करूं, स्वामीनाਥਨ ਦੀ ਰਿਪੋਰਟ ਲਾਗੂ ਕਰੂੰ ਅਤੇ ਭਰਾਵੋ, ਤੁਹਾਡਾ ਜੋ ਸਵਾਮੀਨਾਥਨ ਦੀ ਰਿਪੋਰਟ ਆ ਉਸ ਨੂੰ ਲਾਗੂ ਕਰਨ ਦੇ ਸਾਰੇ ਵਾਅਦੇ ਤੁਹਾਡੇ ਨਾਲ ਐਮਐਸਪੀ ਤੋਂ ਲਾ ਕੇ ਕੀਤੇ। ਪਰ ਚੌਦਾਂ ਤੋਂ ਲਾ ਕੇ ਗਿਆਰ੍ਹਵਾਂ ਸਾਲ ਹੈ ਇਸ ਨੂੰ, ਮੁੜ ਕੇ ਇਸ ਕਿੱਤੇ ਨੂੰ ਇਸ ਨੇ ਮਨੋਂ ਭੁਲਾ ਦਿੱਤਾ ਅਤੇ ਤੁਹਾਡੇ ਤੇ ਤੁਸੀਂ ਜੋ ਜ਼ੁਲਮ ਹੈ ਉਹ ਇਸ ਗੰਦੀਆਂ ਸਰਕਾਰਾਂ ਦੇ ਸਹਿ ਰਹੇ ਹੋ। ਭਰਾਵੋ, ਜਿਹੜਾ ਵੀ ਕੋਈ ਵੱਧ ਝੂਠ ਬੋਲਣ ਵਾਲਾ, ਮੈਂ ਤਾਂ ਇਹੀ ਕਹੂੰ ਵੀ ਉਹ ਸਰਕਾਰ ਬਣਾ ਲੈਂਦਾ, ਜੋ ਸੱਚ ਦੇ ਪਹਿਰਾ ਦੇਣ ਵਾਲਾ ਉਹ ਅੱਜ ਇਸ ਗੰਦਾ ਟੋਲਾ ਨੂੰ ਮੂਹਰੇ ਨਹੀਂ ਆਉਣ ਦਿੰਦਾ। ਜਿਵੇਂ ਕੈਪਟਨ ਨੇ ਗੱਪ ਮਾਰਿਆ ਵੀ ਮੈਂ ਆੜ੍ਹਤੀਆਂ ਤੇ ਦਾ ਕਰਜ਼ਾ ਜੋ ਸਾਰਾ ਉਹ ਲਾਭ ਬੈਂਕਾਂ ਦਾ ਸਾਰਾ ਤੁਹਾਡਾ ਕਰਜ਼ਾ ਮਾਫ ਕਰੂੰ। ਉਹਨੇ ਆਪਦੀ ਸਰਕਾਰ ਬਣਾਈ, ਪੰਜ ਸਾਲ ਮਨਮਾਨੀਆਂ ਕੀਤੀਆਂ। ਇਵੇਂ ਜਿਵੇਂ ਇੱਕ ਆ ਉਦੋਂ ਵੀ ਵੱਡਾ ਆਪਾਂ ਨੂੰ ਗੱਪੀ ਮਿਲਿਆ। ਇਸ ਨੇ ਤਾਂ ਬਹੁਤ ਕੁਝ ਜ਼ਿਆਦਾ ਬੋਲਿਆ ਚੱਲਿਆ। ਐ ਕਿਹੜੀ ਮੰਤਰੀ ਅਨਮੋਲ ਗਗਨ ਜੀ, ਉਹ ਕਹਿੰਦੇ ਕੈਪਟਨ ਰਾਜ ਛੱਡੇ ਤੇ ਅਸੀਂ ਪੰਜ ਮਿੰਟਾਂ ਦੇ ਵਿੱਚ ਤੇਈ ਦੀਆਂ ਤੇਈ ਫਸਲਾਂ ਤੇ ਐਮਐਸਪੀ ਦੇਵਾਂਗੇ। ਪਰ ਭਰਾਵੋ, ਨਿਬੜਿਆ ਕੀ? ਇਹਨਾਂ ਨੇ ਇਕੱਲੀ ਮੂੰਗੀ ਦੀ ਫਸਲ ਤੇ ਐਮਐਸਪੀ ਦੇਣ ਦਾ ਤੁਹਾਡੇ ਨਾਲ ਵਾਅਦਾ ਕਰਿਆ ਸੀ, ਉਹ ਵੀ ਇਹਨਾਂ ਨੇ ਪੂਰਾ ਨਹੀਂ ਕਰਿਆ। ਅੱਜ ਤੁਹਾਡਾ ਖੇਤੀਬਾੜੀ ਮੰਤਰੀ ਉਹ ਵੀ ਜਵਾਬ ਹੱਥ ਖੜੇ ਕਰ ਗਿਆ, ਜਵਾਬ ਦੇ ਗਿਆ, ਕਹਿੰਦਾ ਸਾਡਾ ਇਹ ਕੰਮ ਨਹੀਂ, ਇਹਦਾ ਸੈਂਟਰ ਦਾ ਹੈ। ਇਸ ਲਈ ਭਰਾਵੋ, ਇਹਨਾਂ ਦੀ ਜੋ ਨੀਤੀ ਹੈ ਪਾਲੋ ਤੇ ਰਾਜ ਕਰੋ ਦੀ, ਜੋ ਸੈਂਟਰ ਵਾਲੇ ਆ ਉਹ ਹਿੰਦੂ ਅਤੇ ਸਿੱਖ ਦਾ ਜਾਂ ਮੁਸਲਮਾਨ ਦਾ ਮਸਲਾ ਖੜਾ ਕਰਕੇ ਆਪਦੀਆਂ ਵੋਟਾਂ ਹਾਸਲ ਕਰਦੇ ਹੈ। ਜੋ ਪੰਜਾਬ ਸਰਕਾਰ ਹੈ, ਉਹਦੀ ਨੀਤੀ ਆ ਪਾਲੋ ਤੇ ਰਾਜ ਕਰੋ ਦੇ ਵਿੱਚ ਮਜ਼ਦੂਰ ਅਤੇ ਕਿਸਾਨ ਨੂੰ ਲੜਾਉਣਾ, ਉਹਨਾਂ ਦੀਆਂ ਵੋਟਾਂ ਹਾਸਲ ਕਰਕੇ ਆਪਦੀ ਰਾਜਗੱਦੀ ਨੂੰ ਕਾਇਮ ਰੱਖਣਾ, ਛੋਟੇ ਛੋਟੇ ਗਰੁੱਪ ਬਣਾ ਕੇ ਆਪਦੇ ਨਾਲ ਜੋੜਨਾ। ਤੁਸੀਂ ਸੱਤਰ ਸਾਲ ਤੋਂ ਉੱਪਰ ਹੋ ਗਏ ਦੇਖਦਿਆਂ ਨੂੰ।